ਤੇ ਆਪਾਂ ਅਕਸਰ ਗੱਲ ਕਰਦੇ ਹਾਂ ਇੱਥੇ ਰੰਗਦਾਰੀ ਮੰਗਣ ਵਾਲੇ ਮਸਲੇ ਜਿਹੜੇ ਆਉਂਦੇ ਰਹਿੰਦੇ ਆ। ਇੱਕ ਕਹਿੰਦੇ ਕੌਂਸਲਰ ਸਾਹਿਬ ਸੀ ਸਾਬਕਾ, ਉਹਨਾਂ ਦੇ ਬੇਟੇ ਨੂੰ ਇੱਕ WhatsApp ਕਾਲ ਆਈ ਤੇ ਉਹ ਤੋਂ ਕਰੋੜ ਰੁਪਈਆ।
ਸਾਬਕਾ ਕਿ ਮੌਜੂਦਾ ਜੀ?
ਸਾਬਕਾ ਸੀ ਉਹਨਾਂ ਦੇ ਫਾਦਰ ਸਾਹਿਬ ਤੇ ਮਦਰ ਉਹਨਾਂ ਦੇ ਹੁਣ ਮੌਜੂਦ ਨੇ।
ਆ ਮਤਲਬ ਕਿ ਕੌਂਸਲਰ ਹੀ ਹੋ ਗਿਆ।
ਜੀ ਜੀ।
ਠੀਕ ਹੈ ਜੀ।
ਅ, ਗੁਰਪ੍ਰੀਤ ਬੇਦੀ ਮੁੰਡੇ ਦਾ ਨਾਮ ਹੈ ਤੇ ਹਰਪ੍ਰੀਤ ਬੇਦੀ ਸ਼ਾਇਦ ਉਹਨਾਂ ਦੇ ਫਾਦਰ ਸਾਹਿਬ ਦਾ ਨਾਮ ਸੀ। ਇਹ ਬੇਦੀ ਕੋਈ ਜਗ੍ਹਾ ਹੈ ਉੱਥੋਂ ਦੀ, Veeran Bedi, ਉੱਥੋਂ ਦੀ ਖਬਰ ਹੈ। ਤੇ ਕਰੋੜ ਰੁਪਇਆ ਮੰਗ ਲਿਆ, ਕਹਿੰਦੇ ਵੀ ਦਿਓ ਤੇ ਨਹੀਂ ਫਿਰ ਜਾਨੋਂ ਮਾਰ।
ਨਹੀਂ, ਇਹ ਤੇ ਸ਼ਾਇਦ ਰਣਧੀਰ ਸਿੰਘ ਨਗਰ ਚ ਰਹਿੰਦੇ ਨੇ, ਆਈ ਬਲਾਕ 'ਚ।
ਜੀ। ਮੈਂ ਸ਼ਾਇਦ Veeran Bedi ਪੜ੍ਹਿਆ ਸੀ।
ਤੇ ਇਤਫਾਕਨ ਸਾ ਅੱਛਾ ਜੀ, ਸ਼ਾਇਦ ਬੀ ਆਰ ਐਸ ਨਗਰ ਤੋਂ ਆਈ ਬਲਾਕ, ਚਲੋ ਸਾਡੇ ਮਿੱਤਰ ਵੀ ਉੱਥੇ ਰਹਿੰਦੇ ਨੇ।
ਹੂੰ।
ਖੈਰ ਦੇਖੋ, ਗੱਲ ਇਹ ਆ ਕਿ ਚਲੋ ਹੋ ਸਕਦਾ ਐਡਰੈਸ 'ਚ ਫਰਕ ਹੋਵੇ।
ਹੂੰ। ਜੀ।
ਆਂਦਾ ਜਬ ਠੇਸ ਲੱਗੀ ਦਿਲ ਪਰ ਤੋ ਰਾਜ਼ ਖੁੱਲਾ ਹਮ ਪਰ।
ਹੂੰ।
ਗੱਲ ਇਹ ਆ ਕਿ ਹੁਣ ਤੇ Aam Aadmi ਪਾਰਟੀ ਨੂੰ ਜਾਗ ਜਾਣਾ ਚਾਹੀਦਾ ਹੈ ਨਾ, ਸਰਕਾਰ ਨੂੰ ਜਾਗ ਜਾਣਾ ਚਾਹੀਦਾ ਹੈ ਕਿ ਭਾਈ ਇਸ ਪੰਜਾਬ ਦੇ ਵਿੱਚ ਕੀ ਚੱਲ ਰਿਹਾ ਹੈ।
ਜੀ।
ਕਿਤੇ ਕਿਸੇ ਐਂਗਲ ਤੋਂ ਦੇਖ ਲਓ ਕਤਲੋ ਗਾਰਤ, ਕਿਤੇ ਕਿਸੇ ਐਂਗਲ ਤੋਂ ਦੇਖ ਲਓ ਕਤਲੋ ਗਾਰਤ, ਰਿਸ਼ਤੇ ਰਿਸ਼ਤਿਆਂ ਨੂੰ ਮਾਰ ਰਹੇ ਆ।
ਹੂੰ।
ਸਰ ਐਡੀ ਲੁੱਟ ਖਸੁੱਟ ਤਗੜੀ ਚੱਲ ਰਹੀ ਹੈ ਕਿ ਬਈ ਆਪਾਂ ਬਰੂਨੋ ਵਾਲੀ ਕੱਲ ਗੱਲ ਕੀਤੀ ਸੀ, ਕਿਸ ਨਿਗਾਰ ਵੱਲ ਅਸੀਂ ਜਾ ਰਹੇ ਹਾਂ।
ਜੀ। ਬਿਲਕੁਲ, ਸਕੇ ਭਰਾਵਾਂ ਤੱਕ ਨੂੰ ਬਖਸ਼ ਨਹੀਂ ਰਹੇ ਅਸੀਂ।
ਤੇ ਇੱਕ ਕੌਂਸਲਰ ਜਾਂ ਇੱਕ ਪੋਲੀਟੀਸ਼ੀਅਨ ਫੈਮਿਲੀ ਨੂੰ ਇਹ ਕਾਲ ਆ ਜਾਣੀ ਕਿ ਕਰੋੜ ਰੁਪਈਏ ਦਾ ਬੰਦੋਬਸਤ ਕਰੋ। ਪਹਿਲੀ ਗੱਲ ਤੇ ਇਹ ਹਾਲੇ ਸਪਸ਼ਟ ਨਹੀਂ ਹੈ ਕਿ ਕੀ ਅਸਲੀ ਨੇ ਕੀਤਾ ਕਿ ਨਕਲੀ ਨੇ ਕੀਤਾ। ਹੁਣ ਪਹਿਲਾਂ ਤੇ ਸਵਾਲ ਇਹ ਬਣਦਾ ਹੈ, ਜਿਹਨੂੰ ਕਾਲ ਆਉਂਦੀ ਆ ਅਗਲਾ ਦੇਖੋ ਡਰਦਾ ਇਹ ਵੀ ਨਹੀਂ ਕਹਿ ਸਕਦਾ ਨਾ ਕਿ ਵੀਰੇ ਆਪਦਾ ਵੋਟ ਕਾਰਡ ਭੇਜੀ ਮੈਂ ਪਤਾ ਤਾਂ ਕਰ ਲਾਂ, ਜਾਂ ਕੋਈ ਆਪਦੇ ਗੈਂਗ ਦਾ ਆਇਡੈਂਟੀ ਕਾਰਡ ਜੇ ਬਣਾਇਆ ਤੇ ਪਲੀਜ਼ ਦਿਆ ਜੇ।
ਹੂੰ ਹੂੰ ਜੀ ਜੀ। ਹੂੰ। ਆਹੋ, ਨਕਲੀ ਪਹਿਲਾਂ ਆਉਂਦੇ ਨੇ। ਹੂੰ।
ਅਗਲਾ ਕਹੂਗਾ ਖਲ ਖਲੋ ਜਾ, ਫਿਰ ਤੈਨੂੰ ਪੱਕੀ ਪਛਾਣ ਹੀ ਭੇਜਦੇ ਆ, ਤੈਨੂੰ ਭੇਜਦੇ ਆ ਪਛਾਣ ਪੱਤਰ।
ਜੀ। ਹੂੰ ਹੂੰ ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਸਾਰਾ ਕੁਝ ਬੀ ਆਰ ਐਸ ਨਗਰ ਲੁਧਿਆਣਾ ਆਪ ਕੌਂਸਲਰ ਸਾਡੇ ਬਹੁਤ ਪਿਆਰੇ ਮਿੱਤਰ ਰਹਿੰਦੇ ਨੇ ਉੱਥੇ, ਵੱਡੇ ਭਰਾਵਾਂ ਵਰਗੇ।
ਜੀ ਜੀ ਜੀ। <laughs> ਜੀ ਜੀ। ਚਲੋ, ਮੇਰੀ ਜਾਣਕਾਰੀ ਗਲਤ ਹੋ ਸਕਦੀ ਹੈ।
ਹਾਂਜੀ, ਅਸੀਂ ਮਤਲਬ ਕਿ ਛੋਟੇ ਛੋਟੇ ਉਹਨਾਂ ਦੇ ਨਾਲ ਤੁਰੇ ਸੀਗੇ। ਖੈਰ ਚਲੋ, ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਚੱਲਦਾ ਪਿਆ ਹੁਣ ਇੱਥੋਂ ਤੱਕ ਪਹੁੰਚ ਗਿਆ ਕਿ ਭਾਈ ਨਾ ਤੇ ਅਸਲ ਦਾ ਪਤਾ ਲੱਗਦਾ ਨਾ ਨਕਲ ਦਾ ਪਤਾ ਲੱਗਦਾ।
ਹੂੰ। ਜੀ।
ਪਤਾ ਉਦੋਂ ਲੱਗਦਾ ਕਿ ਜਦੋਂ ਤਾੜ ਤਾੜ ਹੋ ਜਾਂਦੀ ਆ ਤੁਹਾਡੇ ਬੂਹੇ ਦੇ ਅੱਗੇ।
ਹੂੰ।
ਸਰ ਇੱਥੇ ਤੇ ਹਾਲਾਤ ਇਸ ਤਰ੍ਹਾਂ ਦੇ ਆ, ਮਾਝੇ ਦੇ ਇੱਕ ਸਰਪੰਚ ਤੇ ਹੁਣ ਤੱਕ ਪੰਜ ਵਾਰੀ ਗੋਲੀ ਚੱਲ ਚੁੱਕੀ ਆ।
ਹੂੰ।
ਮੈਨੂੰ ਖੁਦ ਉਹਨਾਂ ਦੇ ਇੱਕ ਨੇੜਲੇ ਰਿਸ਼ਤੇਦਾਰ ਨੇ ਦੱਸਿਆ ਕਿ ਅਸੀਂ ਵਸੂਲੀ ਦਿੰਦੇ ਨਹੀਂ, ਉਹ ਹਟਦੇ ਹੀ ਨਹੀਂ, ਬੰਦੇ ਮਗਰ ਲੱਗੇ ਰਹਿੰਦੇ ਆ, ਲੱਗੇ ਰਹਿੰਦੇ।
ਹੂੰ।
ਮਾਝੇ ਦੀ ਗੱਲ ਆ।
ਤਾਂ ਮਤਲਬ ਹੁਣ ਜੇ ਸਿਆਸਤਦਾਨਾਂ ਤੋਂ ਪੈਸੇ ਮੰਗਣੇ ਸਟਾਰਟ ਹੋ ਗਏ ਆ, ਤੇ ਇੱਕ ਦਿਨ ਆਏਗਾ ਸ਼ਾਇਦ ਭਗਵੰਤ ਮਾਨ ਜੀ ਨੂੰ ਵੀ ਫੋਨ ਆ ਜਾਵੇ।
ਹੂੰ
ਇਹਨਾਂ ਦਾ ਨੰਬਰ ਸਾਡੇ ਕੋਲ ਤੇ ਹੈ ਨਹੀਂ, ਜਨਤਾ ਦੀ ਪਹੁੰਚ ਤੋਂ ਤਾਂ ਦੂਰ ਆ, ਕਿਤੇ ਉਹ ਲੱਭ ਕੇ ਕਰ ਦੇਣ ਫੋਨ।
ਜੀ। ਹੂੰ ਉਹ ਡਰਦੀ ਥੋੜ੍ਹੀ ਹੈ, ਬਿਲਕੁਲ।
ਉਹ ਡਰਦੇ ਥੋੜੀ ਆ, ਉਹ ਨਹੀਂ ਡਰਦੇ।
ਤੇ ਤੁਸੀਂ ਹੁਣੇ ਕਹਿ ਕੇ ਜਿੰਨਾ ਵੱਡਾ ਬੰਦਾ ਤੇ ਫਿਰ ਉਹ ਉਹਨਾਂ ਨੂੰ ਇਹ ਹੁੰਦਾ ਕਿ ਜਲਦੀ ਉੱਥੇ ਪਹੁੰਚੀਏ ਸਿਰੇ ਤੇ।
ਤਾਂ ਬਿਲਕੁਲ ਉਹ ਕਹਿ ਸਕਦੇ ਆ ਕਿ ਹਾਂਜੀ ਮੁੱਖ ਮੰਤਰੀ ਸਾਹਿਬ ਕੀ ਖਿਆਲ ਹੈ ਸਾਡੇ ਬਾਰੇ, ਦੱਸ ਕੀ ਖਿਆਲ ਹੈ।
ਹੂੰ ਜੀ।
ਤਾਂ ਬਈ ਕੀ ਇਸ ਪਲ ਨੂੰ ਉਡੀਕ ਰਹੇ ਕਿ ਜਦੋਂ ਤੁਹਾਡੇ ਐਮਐਲਏ ਨੂੰ ਵੀ ਆ ਜਾਵੇ, ਤੁਹਾਡੇ ਕਿਸੇ ਮੰਤਰੀ ਨੂੰ ਵੀ ਆ ਜਾਵੇ, ਤੇ ਕੀ ਪਤਾ ਵਸੂਲੀ ਦਾ ਧੰਦਾ ਚੱਲ ਰਿਹਾ ਹੋਵੇ, ਹੋ ਸਕਦਾ ਅੰਦਰ ਖਾਤੇ, ਕਿਉਂਕਿ ਬਾਹਰ ਆ ਕੇ ਦੱਸਣ ਜੋਗੇ ਵੀ ਨਹੀਂ ਨਾ ਹੈਗੇ ਕਿ ਸਾਨੂੰ ਕਾਲ ਆਈ ਆ।
ਹੂੰ ਜੀ।
ਲੋਕ ਕਹਿਣਗੇ ਕਿ ਵਾਹ ਆ ਗਿਆ ਇਨਕਲਾਬ,
ਆਹੋ, ਹੁਣ ਨਾਲ ਵਾਲੇ ਤੇ ਕੁਝ ਦੱਸ ਦਿੰਦੇ ਨੇ ਭਾਈ ਸਾਡੀ ਸੁਣਦਾ ਨਹੀਂ ਕੋਈ।
ਇਹ ਤੇ ਬੋਲਣ ਜੋਗੇ ਵੀ ਨਹੀਂ ਹੈ ਸਭ।
ਜੀ।
ਤਾਂ ਗੱਲ ਇਹ ਆ ਕਿ ਭਾਈ ਅਸੀਂ ਇਸ ਮਾਮਲੇ ਦੇ ਵਿੱਚ ਇੱਕੋ ਮੰਗ ਕਰਦੇ ਹਾਂ ਕਿ ਭਾਈ ਇਸ ਮਾਹੌਲ ਨੂੰ ਜਿਉਣ ਜੋਗਾ ਰਹਿਣ ਦਿਓ।
ਹੂੰ
ਅੱਗੇ ਬੜਾ ਪਿਆਰਾ ਸ਼ਬਦ ਬਜ਼ੁਰਗ ਇਸਤੇਮਾਲ ਕਰਿਆ ਕਰਦੇ ਸੀ, ਆਮ ਜਿਉਣ ਜੋਗਿਆ।
ਹੂੰ
ਹੂੰ ਅਸੀਂ ਇਹ ਕਹਿੰਦੇ ਆ ਕਿ ਜਿਉਣ ਜੋਗਾ ਮਾਹੌਲ ਰਹਿਣ ਦਿਓ,
ਰਹਿਣ ਦਿਓ, ਦਿਨੋਂ ਦਿਨ ਤੇ ਨਿਗਾਰ ਵੱਲ ਹੀ ਜਾ ਰਿਹਾ।
ਬਿਲਕੁਲ ਪਤਨ ਦਾ ਸਿਖਰ ਹੈ ਕਿ ਇੱਥੇ ਤੇ ਮੈਂ ਤੁਹਾਨੂੰ ਇੱਕ ਵਾਰੀ ਦੱਸਿਆ ਸੀਗਾ ਨਾ ਕਿ ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋ, ਜਦੋਂ ਇਸ ਜਗ੍ਹਾ ਦਾ ਨਿਰਮਾਣ ਹੋ ਰਿਹਾ ਸੀਗਾ, ਇੱਥੋਂ ਲੇਬਰਰ ਗਏ ਤੇ ਆਹ ਪਰੇ ਪੁਲ ਤੇ ਜਾ ਕੇ ਘੇਰ ਲਿਆ, ਕਹਿੰਦੇ ਪੈਸੇ ਦਿਓ, ਮਸਾਂ ਬਚੇ ਸੀਗੇ।
ਜੀ। ਹੂੰ ਹਾਂ ਹਾਂ, ਤੁਸੀਂ ਦੱਸਿਆ ਸੀ ਬਿਲਕੁਲ। ਜੀ ਜੀ।
ਤਾਂ ਮਤਲਬ ਕਿ ਆਹ ਸੂਰਤ ਹਾਲ ਹੈ, ਆਹ ਸੂਰਤ ਹਾਲ ਹੈ ਕਿ ਦਿਹਾੜੀਦਾਰਾਂ ਤੋਂ।
ਹੂੰ
ਸਰ ਮਾਝੇ 'ਚ ਕੀ ਹੋਇਆ, ਲੈਂਟਰ ਪਾ ਕੇ ਮੁੜਦੇ ਆ ਦੋ ਬੰਦੇ ਘੇਰ ਲਏ, ਪੰਦਰਾਂ ਸੌ ਰੁਪਈਆ ਸੀ ਝੁੱਗੇ 'ਚ ਉਹਨਾਂ ਦੇ ਕੋਲ, ਕੋਲ ਮੋਬਾਈਲ ਸੀ।
ਹੂੰ ਜੀ। ਹੂੰ
ਸਰ ਦੋਨਾਂ ਨੂੰ ਵੱਢ ਕੇ ਮਾਰਤਾ, ਮਜ਼ਦੂਰਾਂ ਨੂੰ।
ਉਹ ਮਤਲਬ ਇਸ ਤੋਂ ਕਹਿ ਲਓ ਕਿ ਇਸ ਤੋਂ ਕੀ ਗਰਕੂਗਾ ਬੇੜਾ।
ਬਿਲਕੁਲ ਜੀ, ਮੈਂ ਤੇ ਕਹਿੰਦਾ ਕਿ ਬਾਈ ਸੰਭਾਲ ਲਓ ਪਲੀਜ਼, ਐਵੇਂ ਲਿਫਾਫੇ ਉਡਾਉਣ ਦਾ ਕੋਈ ਫਾਇਦਾ ਨਹੀਂ ਹੈ, ਐਵੇਂ ਝੂਠ ਦੀਆਂ ਡੋਰਾਂ ਨਾਲ ਬੰਨ੍ਹ ਕੇ ਫਰੇਬ ਦੀਆਂ ਪਤੰਗਾਂ ਉੱਚੀਆਂ ਚੜਾਉਣ ਦਾ ਕੋਈ ਫਾਇਦਾ ਨਹੀਂ ਹੈ।
ਹੂੰ ਜੀ। ਹੂੰ
ਤਲਖ ਹਕੀਕਤ ਨੂੰ ਸਮਝੋ, ਪਛਾਣੋ, ਦਾ ਇਲਾਜ ਲੱਭੋ।
ਜੀ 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 ਮਿੰਟੂ ਜੀ, ਬਿਲਕੁਲ। ਫਿਰ ਚਲੋ ਇਹ ਤੇ ਇੱਕ ਚੀਜ਼ ਹੋਰ ਵੀ ਕਹਿ ਰਹੇ ਨੇ ਜੀ, ਪਹਿਲਾਂ ਤੇ ਸਵਾਗਤ ਕਰ ਲਈ ਦੋਸਤਾਂ ਦਾ। ਬੀਬੀਸੀ ਨਿਊਜ਼ ਦੀ ਸਿੱਧੂ ਮੂਸੇਵਾਲਾ ਦੀ ਵੀਡੀਓ ਦਾ ਵਿਰੋਧ ਹੋ ਰਿਹਾ। ਬਿਲਕੁਲ ਜੀ, ਉਹ ਤੇ ਕੱਲ੍ਹ ਆਪਾਂ ਸਾਂਝਾ ਕਰਤਾ ਸੀ ਕਿ ਉਹਨਾਂ ਤੋਂ ਜਵਾਬ ਵੀ ਮੰਗਿਆ ਗਿਆ ਇਸ ਮਸਲੇ ਦੇ ਵਿੱਚ। ਤੇ ਮਿੱਤਰ ਜਿਹੜੇ ਨਾਲ ਜੁੜੇ ਨੇ ਜੀ, ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਅੱਜ ਕੱਲ੍ਹ ਤੇ ਕਾਫੀ ਮਿੱਤਰ ਰੌਣਕ ਲਾਉਂਦੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਕਮੈਂਟ ਨਹੀਂ ਪੜ੍ਹੇ ਜਾਂਦੇ, ਉਹਦੇ ਵਾਸਤੇ ਤੁਹਾਡੇ ਤੋਂ ਅਗਾਊਂ ਮਾਫੀ ਮੰਗਦੇ ਹਾਂ, ਕਿਉਂਕਿ ਸਮਾਂ ਆਪਣੇ ਕੋਲ ਥੋੜ੍ਹਾ ਹੁੰਦਾ, ਸੀਮਿਤ ਹੁੰਦਾ, ਗੱਲਾਂ ਆਪਾਂ ਕਾਫੀ ਸਾਰੀਆਂ ਕਰਨੀਆਂ ਹੁੰਦੀਆਂ ਨੇ। ਮਿੰਟੂ ਜੀ, ਇਸੇ ਗੱਲ ਦੇ ਨਾਲ ਜੁੜੀ ਹੋਈ ਗੱਲ ਹੀ ਆਪਾਂ ਹੋਰ ਕਰ ਲਈਏ। ਇੱਕ ਪਾਸੇ ਤੇ ਪਹਿਲਾਂ ਤਾਂ ਇਹਨਾਂ ਨੇ ਤਰੀਕ ਹੀ ਦੇ ਦਿੱਤੀ ਸੀਗੀ ਕਿ ਇਸ ਤਰੀਕ ਤੱਕ ਅਸੀਂ ਜਿਹੜਾ ਪੰਜਾਬ ਆ ਉਹ ਨਸ਼ਾ ਮੁਕਤ ਕਰ ਦੇਣਾ। ਫਿਰ ਚਲੋ ਉਹ ਥੋੜ੍ਹਾ ਥੋੜ੍ਹਾ ਖਿਲਾਰ ਕੇ ਜੇ ਢੈਲਾ ਢੈਲਾ ਜਿਹਾ ਕਰਕੇ ਗੱਲ ਕਰਤੀ ਵੀ ਐਂ ਕਰ ਲਾਂਗੇ, ਐਂ ਕਰ ਲਾਂਗੇ ਜੀ, ਆਹ ਮੁਹਿੰਮ ਹੋ ਗਈ, ਆਹ ਹੋ ਗਿਆ। ਅਤੇ ਹੁਣ ਡਾਕਟਰ ਬਲਵੀਰ ਸਿੰਘ ਜੀ, ਉਹ ਵੀ ਕਹਿੰਦੇ ਵੀ ਇੱਕ ਨਸ਼ਾ ਮੁਕਤ ਕੇਂਦਰ ਦੇ ਵਿੱਚ, ਨਸ਼ਾ ਛੁਡਾਊ ਕੇਂਦਰ ਦੇ ਵਿੱਚ ਅਚਾਨਕ ਪਹੁੰਚੇ। ਉੱਥੇ ਜਿਹੜੀਆਂ ਗੱਲਾਂ ਉਹ ਕਰ ਰਹੇ ਆ ਜਾਂ ਗੱਲਾਂ ਕਹਿ ਰਹੇ ਆ, ਉਸ ਤੋਂ ਤੇ ਆਪ ਹੀ ਲੱਗ ਰਿਹਾ ਵੀ ਭਾਈ ਅਜੇ ਤੇ ਨਸ਼ਾ ਮੁਕਤੀ ਵਾਲਾ ਕੰਮ ਨੇੜੇ ਤੇੜੇ ਵੀ ਨਹੀਂ ਹੈਗਾ।
ਮਾਨ ਸਾਹਿਬ ਹੋਰਾਂ ਨੇ ਕੁਝ ਦਿਨ ਪਹਿਲਾਂ ਇਹ ਕਿਹਾ ਸੀਗਾ ਕਿ ਨੜਿਨਵੇਂ ਫੀਸਦ ਨਸ਼ਾ ਖਤਮ ਹੋ ਗਿਆ।
ਹੂੰ
ਹੁਣ ਸਿਹਤ ਮੰਤਰੀ ਕਹਿੰਦੇ ਨੇ ਕਿ ਭਾਈ ਕਿੱਥੇ ਖਤਮ ਹੋ ਗਿਆ?
ਹੂੰ
ਚਾਰ ਪਿੰਡਾਂ ਦੀ ਮੇਰੇ ਕੋਲ ਰਿਪੋਰਟ ਆ, ਉੱਥੇ ਦੱਸਦੇ ਕਿ ਨਸ਼ਾ ਮੁਕਤ ਹੋ ਗਏ ਨੇ ਪਿੰਡ। ਤੇ ਕਹਿੰਦੇ ਕਿ ਜੇ ਨਸ਼ਾ ਮੁਕਤ ਹੋਏਗਾ ਬਈ ਨਸ਼ਾ ਛਡਾਊ ਕੇਂਦਰਾਂ ਦੇ ਬਾਹਰ ਲਾਈਨਾਂ ਲੱਗ ਜਾਣਗੀਆਂ, ਸਾਡੇ ਕੋਲ ਤਾਂ ਓਨੇ ਹੀ ਆ।
ਹੂੰ
ਅਰੇ ਬਾਈ, ਮੈਂ ਕਹਿੰਦਾ ਡਾਕਟਰ ਬਲਬੀਰ ਨੂੰ ਸੱਦੋ ਓਏ ਕਿਸੇ ਪੰਚਾਇਤ ਦੇ ਵਿੱਚ। ਡਾਕਟਰ ਬਲਬੀਰ ਨੂੰ ਕੋਈ ਗੋਲਡ ਦਾ ਨਹੀਂ, ਸਿਲਵਰ ਦਾ ਨਹੀਂ, ਕਾਂਸੇ ਦਾ ਤਗਮਾ ਹੀ ਪਾ ਦਿਓ, ਐਡਾ ਸੱਚਾ ਇਨਸਾਨ ਯਾਰ।
ਜੀ, ਬਿਲਕੁਲ, ਇੰਨਾ ਸੱਚ ਨਾ ਬੋਲ, ਪਰ ਸੱਚ ਬੋਲ ਦਿੱਤਾ।
ਮੈਂ ਕਹਿੰਦਾ ਭਾਈ ਪ੍ਰਭੂ ਤੁਸੀਂ ਤੇ ਵਾਕਿਆ ਯਾਰ ਕਮਾਲ ਕਰ ਦਿੱਤੀ।
ਜੀ।
ਆ ਤੇ ਮੈਂ ਕਹਿੰਦਾ ਕਿ ਬਈ ਹਨੇਰੀਆਂ 'ਚ ਦੀਵਾ ਬਲ ਉੱਠਿਆ ਸਰ।
ਸੱਚੀ।
ਆ ਤੇ ਓਹੋ ਹੋ ਹੋ, ਮੈਂ ਕਹਿੰਦਾ ਕਿ ਬਈ ਇਹ ਤੇ ਮੇਰੇ ਖਿਆਲ ਦੇ ਨਾਲ ਸਨਮਾਨ ਕਰ ਦੇਣਾ ਚਾਹੀਦਾ ਸਿਵਲ ਸੁਸਾਇਟੀ ਵੱਲੋਂ ਕਿ ਬਈ ਸ਼ੁਕਰੀਆ, ਸ਼ੁਕਰੀਆ ਕਿ ਕੋਈ ਤੇ ਬੋਲਿਆ ਸਰ, ਕੋਈ ਤੇ ਸੱਚ ਨੂੰ ਗਾਂਹ ਲੈ ਕੇ ਵਧਿਆ।
ਬੋਲਦਾ ਹੀ ਨਹੀਂ ਕੋਈ, ਪਤਾ ਨਹੀਂ ਕਿਵੇਂ ਕੋਈ ਬੋਲ ਗਿਆ। ਹੂੰ ਜੀ। ਹੂੰ
ਉਹ ਕਹਿੰਦੇ ਕਿ ਸਾਡੇ ਕੋਲ ਜਿੰਨੇ ਪਹਿਲਾਂ ਰਜਿਸਟਰਡ ਸੀ ਓਨੇ ਰਜਿਸਟਰਡ ਆ। ਮਤਲਬ ਆ ਕਿ ਬਲਡੋਜ਼ਰ ਕਾਰਵਾਈ, ਐਫ ਆਈ ਆਰ ਕਾਰਵਾਈ, ਜੇਲ੍ਹਾਂ ਭਰੋ ਕਾਰਵਾਈ, ਸਭ ਕੁਝ ਮਿੱਟੀ, ਸਭ ਕੁਝ ਕਹਿ ਲਓ ਕਿ ਨਾਕਾਫੀ।
ਹੂੰ ਹੂੰ
ਮੈਂ ਨਹੀਂ ਕਹਿ ਰਿਹਾ, ਡਾਕਟਰ ਬਲਬੀਰ ਕਹਿ ਰਹੇ ਨੇ। ਕਰੋ ਗੱਲ ਇਹਨਾਂ ਨਾਲ, ਦਿਓ ਚੈਲੰਜ ਹੁਣ ਇਹਨਾਂ ਨੂੰ।
ਜੀ। ਇਹ ਵੀ ਤੁਹਾਡੇ ਹੀ ਹੈ।
ਤੁਸੀਂ ਡਿਬੇਟ ਡਿਬੇਟ ਬਹੁਤ ਖੇਡਦੇ ਹੋ ਨਾ ਮਾਨ ਸਾਹਿਬ।
ਹੂੰ।